ਭਾਰਤੀ ਕਿਸਾਨ ਜਨ ਇਕਤਾ ਗਰਾਹਾਂ ਬਲਾਕ ਦੜਬਾ ਇਕਾਈ ਮਹਿਲਾ ਚੌਂਕ ਵੱਲੋਂ ਜਿਹੜਾ ਹਰ ਪੀੜਤਾ ਦੀ ਮਦਦ ਵਾਸਤੇ ਅੰਮਰਸਾਰਾ ਦੇ ਵਿੱਚ ਜਾਇਆ ਅੱਜ ਉਥੇ ਸੇਵਾ ਵਾਸਤੇ ਸੰਗਤ ਜਾ ਰਹੀ ਹੈਗੀ ਨਗਰ ਦੇ ਵਿੱਚੋਂ ਦੋ ਟਰਾਲੀਆਂ ਕਣਕ ਦੀਆਂ ਇੱਕ ਚਾਰ ਦੀ ਟਰਾਲੀ ਇੱਕ ਬਿਸਤਰਿਆਂ ਦੀ ਟਰਾਲੀ ਭਰ ਕੇ ਸਾਡੇ ਨਗਰ ਦੀ ਸੰਗਤ ਆਪ ਖੁਦ ਹੱਥੀ ਸੇਵਾ ਕਰਨ ਵਾਸਤੇ ਨਾਲ ਜਾ ਰਹੀ ਹੈਗੀ ਕਿਉਂਕਿ ਜਿਹੜਾ ਸਾਡੇ ਉਹਨਾਂ ਭਰਾਵਾਂ ਦੇ ਉੱਤੇ ਵੱਡੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੇ ਘਰ ਟੱਹ ਗਏ ਉਹਨਾਂ ਦੇ ਡੰਗਰ ਬੱਛੇ ਰੁੜ ਗਏ ਉਹਨਾਂ ਦੀ ਫਸਲ ਬਰਬਾਦ ਹੋ ਗਈ ਉਹਨਾਂ ਦੇ ਖੇਤ ਰੇਤ ਨਾਲ ਭਰ ਗਏ ਉਹਨਾਂ ਦੀ ਮਦਦ ਵਾਸਤੇ ਵੱਡੇ ਉਦਮ ਦੀ ਲੋੜ ਹੈਗੀ ਬੇਸ਼ੱਕ ਸਾਡਾ ਇਹ ਉਦਮ ਬਹੁਤ ਛੋਟਾ ਹੈਗਾ ਅਸੀਂ ਉਹਨਾਂ ਦੀ ਬਾਲੀ ਪੂਰਤੀ ਨਹੀਂ ਕਰ ਸਕਦੇ ਪਰ ਜਿੰਨੀ ਸਾਡੇ ਵਿੱਚ ਪਰੋਖ ਹੋਵਾਂਗੀ ਅਸੀਂ ਆਪਣੀ ਪਰੋਖੋਂ ਤੋਂ ਵੱਧ ਕੇ ਇਹ ਇਹ ਕੰਮ ਕਰਾਂਗੇ ਲਗਾਤਾਰ 15 ਦਿਨ ਤੋਂ ਇਸ ਪ੍ਰੋਸੈਸ ਦੇ ਵਿੱਚ ਪਏ ਹੋયા ਪਹਿਲਾਂ ਸਾਰੇ ਪਿੰਡ ਚੋਂ ਰਾਸ਼ਨ ਪਾਣੀ ਇਕੱਠਾ ਕੀਤਾ ਕੱਲ੍ਹ ਦੀਆਂ ਤਿਆਰੀਆਂ ਕਰਿਆ ਜਾਣ ਵਾਸਤੇ ਤੇ ਅੱਜ ਉਧਰ ਜਾਵਾਂਗੇ ਕੱਲ੍ਹ ਨੂੰ ਉੱਥੇ ਸਾਰਾ ਰਾਸ਼ਨ ਵੰਡ ਕੇ ਫੇਰ ਵਾਪਸੀ ਕਰਾਂਗੇ ਉਸ ਤੋਂ ਬਾਅਦ ਦੇ ਵਿੱਚ ਆ ਕੇ ਫੇਰ ਤੂੜੀ ਦੇ ਭੂਗ ਭਰ ਕੇ ਫਿਰ ਤੂੜੀ ਦੇ ਟਰਾਲੀਆਂ ਲੈ ਕੇ ਜਾਵਾਂਗੇ ਇਸ ਕਰਕੇ ਫਿਰ ਉਦੋਂ ਬਾਅਦ ਦੇ ਵਿੱਚ ਉਹਨਾਂ ਦੀ ਬਜਾਈ ਵਾਸਤੇ ਉਹਨਾਂ ਦੀ ਮਿੱਟੀ ਕੱਟਣ ਵਾਸਤੇ ਟਰੈਕਟਰ ਲੈ ਕੇ ਜਾਵਾਂਗੇ ਵੱਡਾ ਪ੍ਰਬੰਧ ਹੈਗਾ ਵੱਡਾ ਪ੍ਰੋਸੈਸ ਹੈਗਾ ਇਸ ਕਰਕੇ ਨਗਰ ਮਹਿਲਾ ਚੌਂਕ ਦੇ ਲੋਕਾਂ ਦਾ ਵੱਡਾ ਸਹਿਯੋਗ ਹੈਗਾ ਇਸ ਲਈ ਸਮੂਹ ਲੋਕਾਂ ਨੂੰ ਬੇਨਤੀ ਕਰਦਿਆਂ ਪੂਰੇ ਪੰਜਾਬ ਦੇ ਕਿਰਤੀ ਲੋਕਾਂ ਨੂੰ ਪੂਰੇ ਭਾਰਤ ਦੇ ਕਿਰਤੀ ਲੋਕਾਂ ਨੂੰ ਵੀ ਸਾਥੀਓ ਅੱਜ ਸਾਡੇ ਭਰਾਵਾਂ ਤੇ ਹੱਲਾ ਆਇਆ ਹੋਇਆ ਹੈ ਇਹਦੇ ਵਿੱਚ ਚਾਹੇ ਕਿਸੇ ਵੀ ਜਮਾਤ ਦਾ ਕਿਸੇ ਵੀ ਧਰਮ ਦਾ ਕੋਈ ਸਾਥੀ ਆ ਬਸ ਚੜ੍ਹ ਕੇ ਖੁੱਲੇ ਦਿਲ ਨਾਲ ਦਾਨ ਦਿਓ ਖੁੱਲੇ ਦਿਲ ਨਾਲ ਸੇਵਾ ਦੇ ਵਿੱਚ ਅੱਗੇ ਆਓ ਤਾਂ ਕਿ ਸਾਡੇ ਉਹ ਭਰਾਵਾਂ ਦੀ ਮਾਂ ਫੜ ਸਕੀਏ ਇੱਕ ਪਾਸੇ ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਮਤਲਬ ਗੁਣਗਾਨ ਕਰਕੇ ਰੁਪਈਆ ਨਹੀਂ ਦਿੰਦੀਆਂ ਕਿਸੇ ਨੂੰ ਸਾਡੇ ਸੰਗਰੂਰ ਦੇ ਡੀਸੀ ਨੇ ਇੱਕ ਸਿਰਫ ਕਮੈਂਟ ਕਰਤਾ ਵੀ ਜਿਹੜਾ 1600 ਕਰੋੜ ਰੁਪਈਆ મોદી ਦੇ ਕੇ ਗਿਆ ਉਹ ਬਹੁਤ ਨਗੋਣਾ ਹੈਗਾ ਡੀਸੀ ਨੂੰ ਮਾਫੀ ਮੰਗ ਕੇ ਖੜਾ ਸੁਣਾਉਣਾ ਪਿਆ ਮਾਫੀ ਕਰ ਲ ਸੰਗਰੂ ਦਾ ਡੀਸੀ ਨੂੰ ਆ ਹਾਲ ਤਾਂ ਸਾਡੀਆਂ ਸਰਕਾਰਾਂ ਦੀ ਇਸ ਕਰਕੇ ਇਹ ਲੋਕਾਂ ਨੂੰ ਜਿਹੜੇ ਮਤਲਬ ਨੌਕਰੀ ਸਾਹਾ ਪੇਸ਼ਾ ਕਰਨ ਵਾਲੇ ਲੋਕ ਨੇ ਨੌਕਰੀ ਪੇਸ਼ੇ ਲੋਕ ਨੇ ਉਹਨਾਂ ਨੂੰ ਬੋਲਣ ਨਹੀਂ ਦਿੰਦੇ ਇਸ ਕਰਕੇ ਆ ਕਿਰਤੀ ਲੋਕ ਇਕੱਠੇ ਹੋ ਕੇ ਬੋਲ ਰਹੇ ਨੇ ਇਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਪਰਚੇ ਪਾਏ ਜਾਂਦੇ ਨੇ ਇਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀਆਂ ਬਿਆੰਤਾ ਕਰ ਰਹੀ ਆ ਸਰਕਾਰ ਇਸ ਕਰਕੇ ਸਮੂਹ ਕਿਰਤੀ ਲੋਕਾਂ ਨੂੰ ਕਹਨੇ ਆਗੇ ਵੀ ਆਓ ਇਕੱਠੇ ਹੋ ਕੇ ਲੜਨ ਦਾ ਯਤਨ ਕਰੀਏ ਤੇ ਆਪਣੇ ਉਹ ਹਾਰਾਂ ਦੇ ਨਾਲ ਜਿਹੜੇ ਨੁਕਸਾਨ ਹੋਗਾ ਭਰਾਵਾਂ ਦਾ ਉਹਨਾਂ ਦਾ ਹਮਦਰਦੀ ਉਹਨਾਂ ਨਾਲ ਹਮਦਰਦੀ ਪਟਾਉਣ ਦਾ ਯਤਨ ਕਰੀਏ ਤੇ ਉਹਨਾਂ ਨਾਲ ਇਕੱਠੇ ਹੋ ਕੇ ਉਹਨਾਂ ਦਾ ਦੁੱਖ ਦਰਦ ਵੰਡਾ ਕੇ ਆਉਣ ਦੀ ਯਤਨ ਕਰੀਏ ਉਹ ਦੁੱਖ ਦਰਦ ਵੰਡਾਉਣ ਸਾਡੇ ਮਹਿਲਾ ਦੀ ਸੰਗਤ ਅੱਜ ਜਾਰੀ ਹੈ ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਆਪ ਆਈਆਂ ਨੇ ਆਪ ਮੂਰੇ ਇਹਨਾਂ ਨੂੰ ਉਤਸ਼ਾਹ ਕਰੇਗਾ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੁਣ ਅਮਨਦੀਪ ਸਿੰਘ ਮਹਿਲਾ ਸਾਡੇ ਇਹ ਵੀ ਬੋਲਣਗੇ ਤੁਹਾਨੂੰ ਲੰਬੀ ਸੇ ਬਹੁਤ ਕੋਈ ਕੱਟ ਕੇ ਲਾ ਲਓ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ ਸਾਡੇ ਨਗਰ ਦੇ ਸਾਰੇ ਸਾਥੀਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਹਿਲਾ ਚੌਕ ਦੇ ਸੰਗਤ ਦੇ ਵੱਲੋਂ ਸਾਡਾ ਬਲਾਕ ਦਿੜਬਾ ਭਾਰਤੀ ਕਿਸਾਨ ਜੁਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਅਸੀਂ ਅਮਰਤ ਸਰ ਦਾ ਜਿਹੜਾ 100 ਪਿੰਡ ਸਾਨੂੰ ਹਿੱਸੇ ਦੇ ਵਿੱਚ ਵੰਡਿਆ ਆਇਆ ਕਿਉਂਕਿ ਜਿਹੜੇ ਸਾਡੇ ਭਾਰਤੀ ਕਿਸਾਨ ਜੁਨੀਅਨ ਇਕਤਾ ਉਗਰਾਹਾਂ ਨੇ 1000 ਪਿੰਡ ਦੀ ਜ਼ਿੰਮੇਵਾਰੀ ਜਿਹੜੀ ਓਟੀ ਸੀ ਉਹਦੇ ਵਿੱਚੋਂ ਸਾਡਾ ਇੱਕ 100 ਪਿੰਡ ਸਾਨੂੰ ਜਿਹੜਾ ਵੰਡਿਆ ਆਇਆ ਉਹਦੇ ਵਿੱਚ ਉਹ ਭਰਾਵਾਂ ਦੀ ਮਦਦ ਵਾਸਤੇ ਅਸੀਂ ਆਪਣੀਆਂ ਜਿਹੜੀਆਂ ਚਾਰ ਟਰਾਲੀਆਂ ਅੱਜ ਪਹਿਲੇ ਰੌਂਡ ਦੇ ਵਿੱਚ ਇੱਥੇ ਟੋਰਨ ਲੱਗੇ ਆਂ ਅਗਲੇ ਜਿਹੜੀ ਪਾਰਟੀਆਂ ਸਾਡੇ 22 ਤਰੀਕ ਨੂੰ ਤੇ 24 ਤਰੀਕ ਨੂੰ ਸਾਡੇ ਇਸੇ ਤਰ੍ਹਾਂ ਰੌਂਡ ਵਾਈਚ ਸਾਡੇ ਜਿਹੜੀ ਮਦਦ ਦੀ ਸੇਵਾ ਚਾਊਗੀ ਇਸ ਕਰਕੇ ਵੱਧ ਚੜ੍ਹ ਕੇ ਸਾਰੇ ਲੋਕ ਦੇਵਾ ਕਰੋ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਰਦਾ